ਛੋਟੇ ਭਾਈ ਕੈਪਟਨ ਸੰਦੀਪ ਸਿੰਘ ਸੰਧੂ ਜੀ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਮੇਰੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਸਰ ਮੇਜਰ ਸਿੰਘ ਮੁੱਲਾਂਪੁਰ ਸਾਹਿਬ, ਸਰ ਮੇਜਰ ਸਿੰਘ ਭੈਣੀ ਜੀ, ਸਰ ਮਲਕੀਤ ਸਿੰਘ ਦਾਖਾ ਸਾਹਿਬ, ਬਾਬਾ ਸਾਹਿਬ ਕੇ ਕੇ ਬਾਬਾ ਜੀ, ਸਾਡੇ ਰਾਮ ਬਖਸ਼ ਕੰਬੋਜ ਸਾਹਿਬ, ਸਰ ਸੁਖਵਿੰਦਰ ਸਿੰਘ ਗੋਲੂ ਜੀ, ਪ੍ਰੇਮ ਸਿੰਘ ਸੇਖੋਂ ਸਾਹਿਬ, ਸਰ ਮਨਪ੍ਰੀਤ ਸਿੰਘ ਜੀ, ਰਾਣੀ ਪ੍ਰਧਾਨ ਜੀ, ਜਸਵਿੰਦਰ ਸਿੰਘ ਹੈਪੀ ਜੀ, ਤੇਲੂ ਰਾਮ ਜੀ, ਗਗਨਦੀਪ ਬੋਬੀ ਜੀ, ਹੈਪੀ ਖੇੜਾ ਸਾਹਿਬ, ਗੁਰਮੀਤ ਮਿੰਟੂ ਜੀ, ਸਰ ਕੁਲਦੀਪ ਸਿੰਘ ਛੱਪਰ ਜੀ, ਮਨਜੀਤ ਸਿੰਘ ਹਮਰਾ ਜੀ ਤੇ ਕਮਲਜੀਤ ਜੀ। ਤੇ ਬਹੁਤ ਵੱਡੇ ਪੈਮਾਨੇ ਤੇ ਅੱਜ ਮੁੱਲਾਂਪੁਰ ਦਾਖਾ ਹਲਕੇ ਮੇਰੀਆਂ ਭੈਣਾਂ ਵੀ ਆਈਆਂ ਨੇ, ਮੇਰੇ ਨੌਜਵਾਨ ਵੀਰ ਵੀ ਆਏ ਨੇ, ਸਾਡੇ ਪਾਰਟੀ ਦੇ ਵਰਕਰਸ ਵੀ ਆਏ ਨੇ ਤੇ ਸਾਡੇ ਬਲਾਕਾਂ ਦੇ ਪ੍ਰਧਾਨ ਵੀ ਇੱਥੇ ਬੈਠੇ ਨੇ। ਸਾਰਿਆਂ ਨਾਲੋਂ ਪਹਿਲੇ ਮੈਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲੋਂ ਪਹਿਲੇ ਮੈਂ ਸਰ ਸੰਦੀਪ ਸਿੰਘ ਸੰਧੂ ਜੀ ਨੂੰ ਮੁਬਾਰਕ ਦੇਣਾ ਚਾਹਾਂਗਾ ਕਿ ਸਾਰੇ ਹੀ ਬਹੁਤ ਸਾਰੇ ਪ੍ਰੋਗਰਾਮਾਂ 'ਚ ਗਏ, ਬਟ ਸਾਰਿਆਂ ਨਾਲੋਂ ਵੈਲ ਆਰਗੇਨਾਈਜ਼ਡ ਅੱਜ ਤੱਕ ਦੀ ਜਿਹੜੀ ਬਲਾਕਾਂ ਦੀ ਮੀਟਿੰਗ ਹੋਈ, ਉਹ ਅੱਜ ਮੁੱਲਾਂਪੁਰ ਦਾਖੇ ਹੋਈ। ਇੱਕ ਤੇ ਮੈਰਿਜ ਪੈਲੇਸ ਚੰਗਾ, ਸਾਹ ਸਾਰਿਆਂ ਨੂੰ ਸੌਖਾ ਆ ਰਿਹਾ, ਬੈਠਣਾ ਵੀ ਸੌਖਾ ਹੈ ਤੇ ਲੋਕ ਵੀ ਸੁਣਨ ਵਾਲੇ ਬੈਠੇ। ਤੋ ਜੇ ਮੈਰਿਜ ਪੈਲੇਸ ਚੰਗਾ ਹੋਏਗਾ ਤੇ ਲੋਕਾਂ ਨੂੰ ਬਹਿ ਬਹਿ- ਬਹਿਣਾ ਵੀ ਸੌਖਾ ਹੋਏਗਾ। ਤੇ ਦੂਜੀ ਮੁਬਾਰਕ ਦੀ ਗੱਲ ਹੈ ਕਿ ਇੱਥੇ ਸਪੀਕਰ ਦਾ ਪ੍ਰਬੰਧ ਵੀ ਚੰਗਾ। ਆਮ ਤੌਰ ਮੈਰਿਜ ਪੈਲੇਸਿਸ 'ਚ ਅਸੀਂ ਵੇਖਿਆ ਕਿ ਆਵਾਜ਼ ਜਿਹੜੀ ਉਹ ਗੂੰਜਦੀ ਇੰਨੀ ਹੈ ਕਿ ਬੋਲਣ ਵਾਲੇ ਨੂੰ ਵੀ ਕਨਫਿਊਜ਼ਨ ਰਹਿੰਦੀ ਕਿ ਮੈਂ ਬੋਲ ਕੀ ਰਿਹਾ, ਤੇ ਸੁਣਨ ਵਾਲੇ ਨੂੰ ਵੀ ਗੱਲ ਸਮਝ ਨਹੀਂ ਆਉਂਦੀ। ਇਸੇ ਗੱਲ ਕਾਰਨ ਤੁਸੀਂ ਵੇਖਦੇ ਹੋ ਕਿ ਆਮ ਤੌਰ ਲੋਕ ਲੰਬਾ ਟਾਈਮ ਬੈਠਦੇ ਨਹੀਂ, ਜਦੋਂ ਗੱਲ ਨਹੀਂ ਸੁਣਦੀ ਫਿਰ ਥੋੜਾ ਮੋਟਾ ਉੱਠਣੇ ਸ਼ੁਰੂ ਹੋ ਜਾਂਦੇ ਨੇ, ਥੋੜਾ ਮੋਟਾ ਇਨਡਿਸਪਲਿਨ ਸ਼ੁਰੂ ਹੋ ਜਾਂਦਾ। ਬਹੁਤ ਚੰਗੇ ਸੁਜੈਸ਼ਨ ਆਏ ਰਾਜਾ ਜੀ, ਬਹੁਤ ਅੱਛੀ ਗੱਲ ਹੈ। ਤੁਹਾਡਾ ਦਾਸ ਵੀ ਦੋ ਹਜ਼ਾਰ ਤੇਰਾਂ ਤੋਂ ਸਵਾ ਤਿੰਨ, ਸਾਢੇ ਤਿੰਨ ਸਾਲ ਪ੍ਰਧਾਨ ਰਿਹਾ ਸੀ। ਉਦੋਂ ਵੀ ਅਸੀਂ ਬਲਾਕਾਂ ਦੀਆਂ ਇਸ ਤਰ੍ਹਾਂ ਹੀ ਮੀਟਿੰਗਸ ਬਲਾਕਾਂ ਤੱਕ ਲੈ ਕੇ ਗਏ, ਕਿਉਂਕਿ ਰੀੜ੍ਹ ਦੀ ਹੱਡੀ ਜਿਹੜੀ ਹੈ ਕਾਂਗਰਸ ਦੀ, ਉਹ ਤੇ ਉਹ ਸਾਥੀ ਨੇ ਜਿਹੜੇ ਬੂਥਾਂ ਤੇ ਬੈਠੇ, ਜਿਹੜੀ ਵੋਟ ਮੌਕੇ ਤੇ ਕੱਢਦੇ ਨੇ ਤੇ ਜਿਨ੍ਹਾਂ ਦੇ ਮੂੰਹ ਨੂੰ, ਲੀਡਰ ਦੇ ਮੂੰਹ ਨੂੰ ਜ਼ਰੂਰ ਪੈਂਦੀ, ਕਿਉਂਕਿ ਜੇ ਪ੍ਰੋਡਕਟ ਚੰਗਾ ਹੈ ਤੇ ਜੇ ਸੇਲਜ਼ਮੈਨ ਚੰਗਾ ਹੋਏ ਤਾਂ ਹੀ ਵਿਕਦਾ। ਜੇ ਪ੍ਰੋਡਕਟ ਮਾੜਾ ਹੋਏ, ਜਿੰਨਾ ਮਰਜ਼ੀ ਚੰਗਾ ਸੇਲਜ਼ਮੈਨ ਲੈ ਆਓ, ਮਾਲ ਨਹੀਂ ਵਿਕਦਾ।
ਤੋ ਦੋਨੋਂ ਚੀਜ਼ਾਂ ਜ਼ਰੂਰੀ ਨੇ। ਹਲਕਿਆਂ ਦੇ ਜਿਹੜੇ ਨੁਮਾਇੰਦੇ ਨੇ ਕਾਂਗਰਸ ਦੇ, ਉਹਨਾਂ ਦੀ ਛਵੀ ਕੀ ਹੈ ਲੋਕਾਂ ਦੀ? ਜੇ ਤੇ ਅਸੀਂ ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ ਤੇ ਮੇਰੇ ਵੀਰੋ, ਉਹਨਾਂ ਨੂੰ ਕੋਈ ਵੀ ਬੂਥਾਂ ਤੇ ਬੈਠਾ ਜਿੰਨਾ ਮਰਜ਼ੀ ਜ਼ੋਰ ਲਾ ਲਾ ਲੇ, ਉਹਨਾਂ ਨੂੰ ਕਾਮਯਾਬ ਨਹੀਂ ਕੀਤਾ ਜਾ ਸਕਦਾ। ਸਾਨੂੰ ਇਹਦੇ ਵਿੱਚ ਆਪਣੀ ਛਵੀ ਵੱਲ ਵਿਸ਼ੇਸ਼ ਧਿਆਨ ਦੀ ਲੋੜ ਹੈ। ਕਈ ਮੇਰੇ ਵੀਰਾਂ ਨੇ ਇੱਥੇ ਜ਼ਿਕਰ ਕੀਤਾ, ਮੈਂ ਚਾਹੁੰਦਾ ਕਿ ਅਸੀਂ ਥੋੜੀ ਮੋਟੀ ਆਪਣੇ ਵੱਲੋਂ ਵੀ ਤੁਹਾਨੂੰ ਜਾਣਕਾਰੀ ਦਈਏ। ਬਹੁਤ ਸਾਰੇ ਵੀਰਾਂ ਨੇ ਇਸ ਤੋਂ ਪਹਿਲੇ ਜਾਂ ਭੈਣਾਂ ਨੇ ਸਾਡੇ ਬਾਰੇ ਕਈਆਂ ਨੂੰ ਹੋ ਸਕਦਾ ਜਾਣ ਪਛਾਣ ਨਾ ਚੰਗੇ ਢੰਗ ਨਾਲ। ਵੇਖੋ, ਉੱਨੀ ਸੌ ਸਤਵੰਜਾ ਦਾ ਜਨਮ ਹੈ ਮੇਰਾ। ਇੱਕੀ ਸਾਲ ਦੀ ਉਮਰ ਵਿੱਚ ਰਾਜਾ ਜੀ ਜ਼ਿਲ੍ਹਾ ਕਾਂਗਰਸ, ਯੂਥ ਕਾਂਗਰਸ ਦਾ ਅਧਿਅਕਸ਼ ਤੁਹਾਡਾ ਦਾਸ ਗੁਰਦਾਸਪੁਰ ਤੋਂ ਬਣਾਇਆ। ਇਹ ਉਦੋਂ ਬਣਿਆ ਜਦੋਂ ਐਮਰਜੈਂਸੀ 'ਚ ਅਸੀਂ ਬਾਹਰ ਸੀ, ਬਾਦਲ ਦੀ ਸਰਕਾਰ ਸੀ। ਪਹਿਲੀ ਦਫਾ ਕਾਂਗਰਸ ਸੈਂਟਰ 'ਚ ਹਟੀ ਸੀ ਤੇ ਮੋਰਾਰਜੀ ਦੇਸਾਈ ਦੀ ਸਰਕਾਰ ਹੈ, ਦਾਖਾ ਸਾਹਿਬ ਜਾਣਦੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਜ਼ਬਾ ਸੀ ਪਾਰਟੀ ਪ੍ਰਤੀ। ਪਹਿਲਾ ਪ੍ਰੋਗਰਾਮ ਸਾਲ ਸਵਾ ਸਾਲ ਬਾਅਦ ਬਣਿਆ ਕਿ ਇਸ ਸਰਕਾਰ ਨੂੰ ਚੈਲੰਜ ਕੀਤਾ ਜਾਏ। ਉਸ ਟਾਈਮ ਦੇ ਸਾਡੇ ਰਹਿ ਚੁੱਕੇ ਪ੍ਰਧਾਨ ਮੰਤਰੀ ਨੂੰ ਗ੍ਰਿਫਤਾਰ ਕਰਨ ਦਾ ਪ੍ਰੋਗਰਾਮ ਸੀ ਜਨਤਾ ਪਾਰਟੀ। ਮੈਨੂੰ ਯਾਦ ਹੈ ਸਾਹਿਬ ਮੇਜਰ ਸਿੰਘ ਜੀ ਸਾਢੇ ਤਿੰਨ ਸੌ ਬੰਦਾ ਲੈ ਕੇ ਪੰਜਾਬ ਦੇ ਸੈਕਟਰੀਏਟ ਸਿੱਧੇ ਰਸਤੇ ਨਹੀਂ, ਪਿਛਲੇ ਰਸਤੇ ਤੋਂ ਜਿੱਥੇ ਚੰਡੀਗੜ੍ਹ ਕਲਾਬੇ ਸੀ ਐਂਟਰ ਹੋਏ। ਖੁਸ਼ਕਿਸਮਤੀ ਸੀ, ਉਦੋਂ ਪੁਲਿਸ ਦਾ ਦੌਰ ਨਹੀਂ ਸੀ, ਕੋਈ ਸਿਪਾਹੀ ਖਲੋਤਾ ਸੀ ਥ੍ਰੀ ਹੰਡਰਡ ਦੀ ਬੰਦੂਕ ਲੈ ਕੇ, ਉਹਨੂੰ ਥੋੜਾ ਜਿਹਾ ਧੱਕਾ ਮਾਰ ਕੇ ਪਾਸੇ ਕੀਤਾ, ਜਾ ਕੇ ਨਾਅਰੇ ਮਾਰਦੇ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਦਫ਼ਤਰ 'ਚ ਵੜ ਗਏ। ਅੱਗੇ ਸਾਡੀ ਖੁਸ਼ਕਿਸਮਤੀ ਇਹ ਸੀ ਕਿ ਬਾਦਲ ਸਾਹਿਬ ਉਦੋਂ ਦਫ਼ਤਰ ਵਿੱਚ ਨਹੀਂ ਸੀ, ਉਹ ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ ਵਿੱਚ ਗਏ ਸੀ। ਤੋਂ ਅਸੀਂ ਫੋਰਸੀਬਲ ਐਂਟਰੀ, ਉਹਦਾ ਦਫ਼ਤਰ ਭੰਨਿਆ। ਬਾਦਲ ਦੀ ਕੁਰਸੀ ਤੇ ਤੁਹਾਡਾ ਦਾਸ ਬੈਠਾ ਇੱਕੀ ਸਾਲ ਦੀ ਉਮਰ ਤੇ ਡਾਂਗ ਸੋਟਾ ਫਿਰਿਆ ਟਿਕਾ ਕੇ ਤੇ ਪੰਤਾਲੀ ਦਿਨ ਅਸੀਂ ਜੇਲ੍ਹ ਦੇ ਵਿੱਚ ਬੜਿਆ ਨਹੀਂ ਚੜੇ। ਸੋ ਕਹਿਣ ਦਾ ਮਕਸਦ ਹੈ ਸਾਰੇ ਨੂੰ ਉਪਰਾਲਾ ਕਰਨਾ ਪੈਂਦਾ, ਜੇਲ੍ਹਾਂ ਵੀ ਕੱਟਣੀਆਂ ਪੈਂਦੀਆਂ, ਇੰਨਾ ਫਿਕਰ ਕਰਨ ਦੀ ਲੋੜ ਨਹੀਂ। ਜਦੋਂ ਅਸੀਂ ਆਪੋਜੀਸ਼ਨ 'ਚ ਡਾਂਗ ਸੋਟਾ ਵੀ ਆਪਾਂ ਨੂੰ ਚੱਲਣਾ। ਫੇਰ ਦਾਸ ਨੂੰ ਰਾਹੁਲ ਗਾਂਧੀ ਦੇ ਪਿਤਾ ਨੇ, ਰਾਜੀਵ ਗਾਂਧੀ ਨੇ ਲੱਭਿਆ ਕਿ ਇੱਕ ਹੋਣਹਾਰ ਮੈਨੂੰ ਮੁੰਡਾ ਨਜ਼ਰ ਆਉਂਦਾ, ਤੇ ਪੱਚੀ ਸਾਢੇ ਪੱਚੀ ਸਾਲ ਦੀ ਉਮਰ, ਸਾਰਿਆਂ ਤੋਂ ਯੰਗੈਸਟ ਪ੍ਰਧਾਨ ਹਿੰਦੁਸਤਾਨ ਦਾ ਤੁਹਾਡੇ ਦਾਸ ਨੂੰ ਸਾਢੇ ਪੱਚੀ ਸਾਲ ਦੀ ਉਮਰ ਪੰਜਾਬ ਦਾ ਬਣਾਇਆ।
ਚਾਰ ਚੀਫ ਮਿਨਿਸਟਰਾਂ ਨਾਲ ਦਾਸ ਨੂੰ ਐਜ਼ ਅ ਕੈਬਨਿਟ ਮਿਨਿਸਟਰ ਕੰਮ ਕਰਨ ਦਾ ਮੌਕਾ ਮਿਲਿਆ। ਸਾਹਿਬ ਬੇਅੰਤ ਸਿੰਘ ਤੋਂ ਲੈ ਕੇ, ਜਿਹਨੂੰ ਸਰਦਾਰ ਬੇਅੰਤ ਸਿੰਘ ਨੇ ਰੱਖਿਆ ਸੀ, ਉਹਨਾਂ ਤੋਂ ਬਾਅਦ ਜਦੋਂ ਨਵੀਂ ਸਰਕਾਰ ਬਣੀ ਹੈ ਤੇ ਸਰਦਾਰ ਹਰਚਰਨ ਸਿੰਘ ਨੇ ਤਕਰੀਬਨ ਬੰਦੇ ਬਦਲ ਦਿੱਤੇ। ਤੁਹਾਡੇ ਦਾਸ ਨੂੰ ਸਰ ਬਰਾੜ ਨੇ ਵੀ ਲਿਆ, ਜਿਹੜਾ ਬਰਾੜ ਸਾਹਿਬ ਕੋਲ ਰਹਿ ਗਿਆ ਉਹ ਬੀਬੀ ਭੱਟਾ ਨੇ ਬਦਲ ਗਿਆ। ਇਹ ਸਿਆਸਤ ਦਾ ਇੱਕ ਹਿੱਸਾ ਹੈ ਜਿਹੜੀ ਆਪਾਂ ਗੱਲ ਕਰ ਰਹੇ ਹਾਂ। ਆ ਛੋਟੀਆਂ ਮੋਟੀਆਂ ਆਪਸੀ ਧੜੇਬੰਦੀਆਂ ਤੇ ਬਾਬਾ ਆਦਮ ਦੇ ਵੇਲੇ ਤੋਂ ਚੱਲੀਆਂ ਹੁੰਦੀਆਂ ਨੇ, ਪਰ ਕੰਪੀਟੀਸ਼ਨ ਵੀ ਹੈਲਦੀ ਕੰਪੀਟੀਸ਼ਨ ਹੋਣਾ ਚਾਹੀਦਾ, ਪਾਰਟੀ ਨੂੰ ਨੁਕਸਾਨ ਕਰਨ ਵਾਲਾ ਨਹੀਂ ਹੋਣਾ। ਅੱਜ ਵੀ ਅਸੀਂ ਸਾਰੇ ਵੀਰਾਂ ਨੂੰ ਕਿਹਾ ਕਿ ਤੁਸੀਂ ਰਾਜਾ ਜੀ ਨੂੰ ਬਦਲਾਣਾ, ਮੈਨੂੰ ਬਦਲਾਣਾ, ਸੈਂਟਰ ਨੇ ਸਾਨੂੰ ਲਾਇਆ, ਉਹ ਤੋਂ ਬਦਲਾਓ। ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਸਾਡੇ ਵਰਕਰਾਂ ਦੇ, ਸਾਡੀ ਲੀਡਰਸ਼ਿਪ 'ਚ ਮਾਯੂਸੀ ਆ। ਅੱਜ ਸਮੁੱਚਾ ਪੰਜਾਬ ਚਾਹੁੰਦਾ ਕਾਂਗਰਸ ਆ, ਇਹਦਾ ਬਦਲ ਕੱਲੀ ਕਾਂਗਰਸ। ਤੁਹਾਨੂੰ ਯਾਦ ਹੋਏਗਾ, ਇੱਥੇ ਬਾਬਾ ਜੀ ਵੀ ਬੈਠੇ ਨੇ, ਸਾਡਾ ਪਰਿਵਾਰ ਵੀ ਗੋਲੀਆਂ ਦਾ ਸ਼ਿਕਾਰ ਹੋਇਆ। ਮੇਰੇ ਸੁਰਗਵਾਸੀ ਪਿਤਾ ਪੰਜਾਬ ਦੇ ਵਿੱਚ ਪੰਜ ਵਾਰ ਐਮਐਲਏ ਰਹੇ, ਤਿੰਨ ਵਾਰ ਮਿਨਿਸਟਰ ਰਹੇ, ਲੀਡਰ ਆਫ the opposition ਰਹੇ। ਸਤਾਸੀ ਦੇ ਵਿੱਚ ਇਹਨਾਂ ਹੀ ਫੰਡਾਮੈਂਟਲਿਸਟ ਫੋਰਸਸ ਨਾਲ ਲੜਦੇ ਹੋਏ ਪੰਜ ਆਦਮੀਆਂ ਦੀ ਉਹਨਾਂ ਦੇ ਨਾਲ ਸ਼ਹਾਦਤ ਹੋਈ। ਸੋ ਪਾਰਟੀਆਂ ਦੇ ਪਿੱਛੇ, ਸੋਚ ਦੇ ਪਿੱਛੇ, ਆਪਣੇ ਸੂਬੇ ਦੇ ਪਿੱਛੇ, ਆਪਣੇ ਦੇਸ਼ ਦੇ ਪਿੱਛੇ, ਆਪਣੇ ਰਾਸ਼ਟਰੀ ਝੰਡੇ ਦੇ ਪਿੱਛੇ ਸ਼ਹਾਦਤਾਂ ਕਾਂਗਰਸੀਆਂ ਨੇ। ਚੌਵੀ ਸੌ ਸਾਡੇ ਵਰਕਰ ਤੋਂ ਲੈ ਕੇ ਚੀਫ ਮਿਨਿਸਟਰ ਤੱਕ ਇਸ ਮੂਵਮੈਂਟ ਦੇ ਵਿੱਚ ਕੁਰਬਾਨ ਹੋਏ। ਮੇਰੇ ਵੀਰੋ, ਪੰਦਰਾਂ ਸਾਲ ਲਗਾਤਾਰ ਮੂਵਮੈਂਟ ਚੱਲੀ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਉਹਦਾ ਸ਼ਿਕਾਰ ਹੋਇਆ। ਅਖੀਰ ਪੰਜਾਬ ਦੇ ਵਿੱਚ ਕਾਂਗਰਸ ਨੇ ਇੱਕ ਵਾਰ ਫੇਰ ਭੰਗੜੇ ਤੇ ਗਿੱਧੇ ਫਿਰ ਸ਼ੁਰੂ ਕਰਾਏ। ਨਹੀਂ ਤੇ ਇੱਕ ਇਹੋ ਜਿਹਾ ਟਾਈਮ ਸੀ ਜਦੋਂ ਅਸੀਂ ਭਰ ਜਵਾਨੀ ਵਿੱਚ ਸੀ ਰਾਜਾ ਜੀ, ਜਦੋਂ ਸ਼ਾਮ ਦੇ ਵਕਤ ਅਸੀਂ ਆਪਣੇ ਏਰੀਏ 'ਚ ਚੌਂਕ ਮਹਿਤੇ ਵਾਲੇ ਸੜਕਾਂ ਤੇ ਨਿਕਲਦੇ ਸੀ ਤੇ ਸੱਤ ਵਜੇ ਤੋਂ ਬਾਅਦ ਬੰਦਾ ਸਾਨੂੰ ਕੁੱਤਾ ਵੀ ਨਹੀਂ ਸੀ ਲੱਭਦਾ। ਕੁੱਤੇ ਨੂੰ ਵੀ ਪਤਾ ਹੁੰਦਾ ਸੀ ਗੋਲੀ ਕਿੱਥੋਂ ਆ ਸਕਦੀ, ਜਾਨਵਰ ਨਹੀਂ ਸੀ ਲੱਭਦਾ, ਬੰਦਾ ਨਹੀਂ ਸੀ ਲੱਭਦਾ। ਸਾਨੂੰ ਪਤਾ ਸਾਡੇ ਮਦਰ ਜਿਹੜੇ ਨੇ ਦਰਵਾਜ਼ੇ ਤੇ ਖੜੇ ਇੰਤਜ਼ਾਰ ਕਰਦੇ ਰਹਿੰਦੇ ਸੀ ਕਿ ਗੁਰੂ ਮਹਾਰਾਜ ਸਾਹਿਬ ਮਿਹਰ ਕਰੋ ਜੇ ਸੁੱਖੀ ਸਾਂਦੀ ਮੁੰਡੇ ਸਾਡੇ ਪਹੁੰਚ ਜਾਣ ਸੀ ਘਰੇ। ਉਦੋਂ ਵੀ ਅਸੀਂ ਆਪਣੇ ਪਿੰਡ ਨਹੀਂ ਛੱਡੇ, ਉਦੋਂ ਵੀ ਆਪਣੇ ਘਰ ਤੋਂ ਜਿਹੜਾ ਕਾਂਗਰਸ ਦਾ ਝੰਡਾ ਸੀ ਉਤਰਨ ਨਹੀਂ ਸੀ ਦਿੱਤਾ। ਸ਼ਹਾਦਤ ਤੋਂ ਬਾਅਦ ਵੀ ਤੁਹਾਡੇ ਦਾਸ ਤੇ ਉੱਨੀ ਸੌ ਨੱਬੇ ਦੇ ਵਿੱਚ ਰਾਜਾ ਜੀ ਬੰਬ ਬਲਾਸਟ ਹੋਇਆ, ਮੇਰੀ ਆਪਣੀ ਕਾਰ ਬਟਾਲੇ ਸਿਟੀ ਦੇ ਵਿੱਚ ਉਡਾਈ ਗਈ।
ਦੇਸ਼ ਦੀ ਬਿਹਤਰੀ ਵਾਸਤੇ ਇੰਟਰਨੈਸ਼ਨਲ ਫੋਰਮਸ ਤੇ ਗਏ, ਲੜੇ ਇਹਨਾਂ ਵਾਸਤੇ। ਇਹ ਠੀਕ ਹੈ, ਮੈਂ ਬਿਲਕੁਲ ਤੁਹਾਡੀ ਗੱਲ ਨੂੰ ਤਸਲੀਮ ਇਸ ਗੱਲ ਨੂੰ ਕਰਦਾ, ਸਾਡੀ ਬਦਕਿਸਮਤੀ ਹੋਈ ਇੱਕ ਇਹੋ ਜਿਹੀ ਸ਼ਖਸੀਅਤ ਸਾਡੇ ਵਿੱਚ ਆਈ ਜਿਹੜੀ ਕਾਂਗਰਸ ਦੀ ਸੋਚ ਨਾਲ ਬੱਝੀ ਨਹੀਂ ਸੀ। ਸਾਨੂੰ ਕਿਸੇ ਟਾਈਮ ਹਰ ਪਾਰਟੀ ਨੂੰ ਲੋੜ ਪੈ ਜਾਂਦੀ ਇਸ ਕਿਸਮ ਦੇ ਇਨਸਾਨ ਦੀ, ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ ਜੇ ਇਹ ਆਦਮੀ ਆਏਗਾ ਤੇ ਜਿਹੜਾ ਸਾਡਾ ਆਪਸ ਦੇ ਵਿੱਚ ਖਲਾਅ ਹੈ, ਇਹ ਹੋ ਸਕਦਾ ਘੱਟ ਹੋ ਜਾਏ। ਕੈਪਟਨ ਆਇਆ, ਉਹਦੇ ਫਾਇਦੇ ਵੀ ਹੋਏ, ਮੈਂ ਨਹੀਂ ਕਹਿੰਦਾ ਨੁਕਸਾਨ ਹੋਏ, ਬਟ ਅਲਟੀਮੇਟਲੀ ਕਿਉਂਕਿ ਉਹ ਸਾਡੀ ਸੋਚ ਨਾਲ ਨਹੀਂ ਸੀ ਬੱਝਿਆ। ਤੁਸੀਂ ਜ਼ਿਕਰ ਕੀਤਾ, ਤੁਹਾਡੇ ਦਾਸ ਨੂੰ ਪ੍ਰਧਾਨ ਬਣਨ ਤੋਂ ਬਾਅਦ ਬਾਰਾਂ ਸਾਲ ਕਾਲਾ ਪਾਣੀ ਕੱਟਣਾ ਪਿਆ, ਕਾਲਾ ਪਾਣੀ। ਦਿੱਲੀ ਤੋਂ ਕੈਪਟਨ ਇੱਥੇ ਨਹੀਂ ਆਉਂਦੇ। ਸੰਦੀਪ ਸਿੰਘ ਸੰਧੂ ਜੀ ਮੇਰੇ ਸਕੂਲ ਦੇ ਜੂਨੀਅਰ ਨੇ ਨਾਭੇ ਦੇ, ਛੇ ਸੱਤ ਸਾਲ ਮੇਰੇ ਤੋਂ ਛੋਟੇ ਨੇ। ਬਹੁਤ ਸਾਰੇ ਨਾਭੇ ਦੇ ਇੱਥੇ ਸਾਡੇ ਵੀਰ ਬੈਠੇ ਨੇ। ਇਹੋ ਜਿਹਾ ਟਾਈਮ ਆਇਆ ਜਿਹੜਾ ਤੁਹਾਡੀ ਪਾਰਟੀ ਦਾ ਪ੍ਰਧਾਨ ਰਹਿ ਚੁੱਕਿਆ, ਮੈਂ ਪ੍ਰਧਾਨ ਰਹਿ ਚੁੱਕਿਆ। ਮੇਰੇ ਕੰਮ ਦੇ, ਸਾਡੇ ਸਾਥੀਆਂ ਦੇ ਕੰਮ ਦੇ ਕਾਰਨ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਹੋਏ ਸਾਡੇ ਕੰਮਾਂ ਦਾ ਫਾਇਦਾ ਲੈਂਦੇ ਹੋਏ ਸਰਕਾਰ ਬਣਾਈ, ਪਰ ਤੁਹਾਡੇ ਦਾਸ ਨੂੰ ਬਾਰਾਂ ਸਾਲ ਪੰਜਾਬ 'ਚ ਨਹੀਂ ਐਂਟਰ ਹੋਣ ਦਿੱਤਾ। ਆ ਜਿੰਨੇ ਮੇਰੇ ਸਾਥੀ ਨੇ, ਤੇ ਕਿਸੇ ਦੇ ਮੁੰਡੇ ਜਾਂ ਕੁੜੀ ਦਾ ਵਿਆਹ ਸੀ, ਡਰਦੇ ਕੈਪਟਨ ਤੋਂ ਆਪਣੇ ਫਾਰਮਰ ਪ੍ਰਧਾਨ ਨੂੰ ਕਿਸੇ ਨੇ ਖੁਸ਼ੀ ਤੇ ਗਮੀ ਦਾ ਕਾਰਡ ਤੱਕ ਨਹੀਂ ਦਿੱਤਾ। ਇਹੀ ਹਾਲਾਤ ਅਸੀਂ ਵੇਖੇ। ਤੇ ਜਦੋਂ ਬਿਲਕੁਲ ਕੋਈ ਸਾਲ ਪਹਿਲੇ ਦਾਸ ਨੂੰ ਬਦਲ ਕੇ ਕੈਪਟਨ ਨੂੰ ਬਣਾਉਣ ਦਾ ਫੈਸਲਾ ਕੀਤਾ ਪਾਰਟੀ ਨੇ, ਬਠਿੰਡੇ ਵਿੱਚ ਪੰਜਾਹ ਹਜ਼ਾਰ ਦਾ ਇਕੱਠ ਸੀ। ਉਸ ਟਾਈਮ ਦਾਸ ਨੂੰ ਕਿਹਾ ਗਿਆ, ਹੁਣ ਤੁਸੀਂ ਪਾਰਟੀ ਦਾ ਝੰਡਾ ਜਿਹੜਾ ਆਊਟਗੋਇੰਗ ਪ੍ਰਧਾਨ ਇਨਕਮਿੰਗ ਪ੍ਰਧਾਨ ਨੂੰ ਝੰਡਾ ਪਾਰਟੀ ਦਾ ਦੇਵੇਗਾ। ਤੇ ਮੈਂ ਬੋਲਦੇ ਕਿਹਾ ਸੀ, ਜਿਹੜੇ ਬਹੁਤ ਸਾਰੇ ਮੇਰੇ ਸਾਥੀਆਂ ਨੇ ਸੁਣੇ, ਇੱਥੇ ਜਿੰਨੇ ਬੈਠੇ ਨੇ ਸਾਰੇ ਉੱਥੇ ਸੀ, ਭਾਵੇਂ ਮੇਜਰ ਸਿੰਘ ਸੀ, ਭਾਵੇਂ ਆਪਣੇ ਕੰਬੋਜ ਸਾਹਿਬ ਸੀ, ਭਾਵੇਂ ਸਾਡੇ ਕਾਕਾ ਜੀ ਸਨ, ਭਾਵੇਂ ਬਾਬਾ ਜੀ ਸੀ, ਤੇ ਭਾਵੇਂ ਕੈਪਟਨ ਸੰਦੀਪ ਸਿੰਘ ਸੰਧੂ ਸਨ, ਤੇ ਮੇਰਾ ਖਿਆਲ ਰਾਜਾ ਜੀ ਵੀ ਉੱਥੇ ਜ਼ਰੂਰ ਹੋਣ ਵੜਿੰਗ ਸਾਹਿਬ। ਮੈਂ ਉਦੋਂ ਇਹ ਗੱਲ ਕਹੀ ਸੀ ਵੜਿੰਗ ਸਾਹਿਬ ਕਿ ਮੈਂ ਆਪਣੀ ਪਾਰਟੀ ਦੀ ਬਿਹਤਰੀ ਵਾਸਤੇ ਇਹੋ ਜਿਹੀ ਸੌ ਪ੍ਰਧਾਨ ਵੀ ਸਿਰ ਤੋਂ ਵਾਰ ਕੇ ਸੁੱਟ ਸਕਦਾ। ਸੋ ਇਹ ਇੱਕ ਜਿਹੜਾ ਨਜ਼ਰੀਆ ਹੈ, ਜ਼ਿੰਦਾਬਾਦ, ਜ਼ਿੰਦਾਬਾਦ। ਮੇਰੀ ਬੇਨਤੀ ਇੰਨੀ ਹੈ, ਕੁਰਬਾਨੀਆਂ ਦਾ ਮਾਦਾ ਹੋਣਾ ਚਾਹੀਦਾ। ਮੇਰੇ ਛੋਟੇ ਵੀਰ ਨੂੰ ਪ੍ਰਧਾਨ ਬਣਾਇਆ, ਇਹ ਮੇਰੇ ਨਾਲੋਂ ਵੀਹ ਪੱਚੀ ਸਾਲ ਉਮਰ ਦਾ ਛੋਟਾ। ਪ੍ਰਧਾਨ ਪ੍ਰਧਾਨ ਹੀ ਹੁੰਦਾ, ਉਮਰ ਨਾਲ ਪ੍ਰਧਾਨ ਨਹੀਂ ਚੱਲਦਾ। ਜਦੋਂ ਪਾਰਟੀ ਨੇ ਇੱਕ ਫੈਸਲਾ ਕਰ ਲਿਆ, ਮੈਨੂੰ ਵਿਰੋਧੀ ਧਿਰ ਦਾ ਲੀਡਰ ਬਣਾ ਦਿੱਤਾ, ਉਹਨਾਂ ਕਿਹਾ ਇੱਕ ਐਕਸਪੀਰੀਅੰਸ ਵਾਲਾ ਬੰਦਾ ਚਾਹੀਦਾ, ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਬਾਨਵੇਂ ਬੰਦਿਆਂ ਦਾ ਉੱਤੇ ਪਚਾਨਵੇਂ ਹੋ ਗਏ, ਇੱਕ ਫੀਲਡ ਵਾਲਾ ਚਾਹੀਦਾ ਜਿਹੜਾ ਫੀਲਡ 'ਚ ਘੁੰਮ ਸਕੇ।
ਹਰ ਚੀਜ਼ ਦਾ ਟਾਈਮ ਹੁੰਦਾ, ਹਰ ਚੀਜ਼ ਦਾ ਵਕਤ ਹੁੰਦਾ, ਹਰ ਚੀਜ਼ ਦੀ ਉਮਰ ਹੁੰਦੀ। ਬਟ ਮੈਂ ਮੁਬਾਰਕ ਓਪਨਲੀ ਹਰ ਸਟੇਜ ਤੋਂ ਦਿੱਤੀ, ਹੁਣ ਵੀ ਦੇਣਾ ਚਾਹੁੰਦਾ। ਤਕੜੇ ਹੋ ਕੇ ਕੰਮ ਕੀਤਾ। ਬਿਨਾਂ ਕੰਮ ਤੋਂ ਅੱਧੀ ਟਰਮ ਹੁੰਦੀ ਹੈ ਜੋ ਪਾਰਲੀਮੈਂਟ ਦੀਆਂ ਇਲੈਕਸ਼ਨ ਹੁੰਦੀਆਂ, ਸਵਾ ਦੋ ਸਾਲ ਟੱਪ ਜਾਂਦੇ। ਇਹੀ ਭਗਵੰਤ ਮਾਨ ਕਹਿੰਦਾ ਸੀ ਤੇਰਾਂ ਦੀ ਤੇਰਾਂ ਜਿੱਤਾਂਗੇ। ਇੱਕ ਸਾਰੇ ਲੋਕਾਂ ਦੇ ਪਾਰਟੀ ਨੂੰ ਅਲਾਇੰਸ ਦਾ ਫੈਸਲਾ ਤੋੜਨ ਵਿੱਚ ਤੁਹਾਡੇ ਦਾਸ ਦਾ ਵੱਡਾ ਰੋਲ ਸੀ। ਨਾਲ ਮੇਰਾ ਸਾਥ ਰਾਜਾ ਵੜਿੰਗ ਜੀ ਨੇ ਤੇ ਪਾਰਟੀ ਦੀ ਲੀਡਰਸ਼ਿਪ ਨੇ ਦਿੱਤਾ ਕਿ ਅਸੀਂ ਇਹਨਾਂ ਨਾਲ ਕਿਸੇ ਕਿਸਮ ਦਾ ਮੁਆਹਦਾ ਨਹੀਂ ਕਰਦੇ। ਅੱਜ ਉਹ ਫੈਸਲਾ ਹੋਇਆ ਹੁੰਦਾ, ਜੋ ਹਾਲ ਸਾਡਾ ਦਿੱਲੀ 'ਚ ਹੋਇਆ, ਇਹੀ ਹਾਲ ਸਾਡਾ ਅੱਜ ਪੰਜਾਬ 'ਚ ਹੁੰਦਾ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਵੱਖਰੇ ਲੜੇ, ਤੇਰਾਂ ਵਿੱਚੋਂ ਸੱਤ ਸੀਟਾਂ ਨੇ, ਇੱਕ ਸੀਟ ਅਸੀਂ ਨਹੀਂ ਪੰਜ ਹਜ਼ਾਰ ਵੋਟ ਤੇ ਹਾਰੇ। ਇਹ ਬਾਨਵੇਂ ਦੇ ਵਿੱਚੋਂ ਬੱਤੀਆਂ ਤੇ ਆ ਗਏ। ਸਵਾ ਦੋ ਸਾਲ 'ਚ ਜਿਹੜਾ ਕਹਿੰਦੇ ਸੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਇਹ ਬਾਨਵੇਂ ਤੋਂ ਬੱਤੀਆਂ ਤੇ ਆਏ, ਅਸੀਂ ਅਠਾਰਾਂ ਤੋਂ ਅਠੱਤੀਆਂ ਤੇ ਚਲੇ। ਇਹ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਜਿਹੜੇ ਕੋਈ ਖੱਬੇ ਸੱਜੇ ਘੁੰਮਦੇ ਨੇ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਬਿਲਕੁਲ ਮਾਯੂਸ ਨਾ ਹੋਵੋ, ਉਹ ਵੀ ਸਾਡੇ ਨੇ, ਉਹਨਾਂ ਨੂੰ ਲਿਆਵਾਂਗੇ। ਕਾਂਗਰਸ ਦੀ ਛਤੜੀ ਦੇ ਥੱਲੇ ਸਾਰਿਆਂ ਨੂੰ ਕੰਮ ਕਰਨਾ ਹੀ ਪਏਗਾ। ਕੋਈ ਇੱਥੇ ਚੀਫ ਮਿਨਿਸਟਰ ਦਾ ਕੈਂਡੀਡੇਟ ਨਹੀਂ, ਮੇਰੀ ਗੱਲ ਸਮਝ ਲਓ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਅਸੀਂ ਕਹਿੰਦੇ ਆ, ਕੋਈ ਚੀਫ ਮਿਨਿਸਟਰ ਦਾ ਕੈਂਡੀਡੇਟ ਨਹੀਂ। ਪਹਿਲੇ ਕਾਂਗਰਸ ਤਾਕਤ ਆਈ, ਫੈਸਲੇ ਸਾਡੀ ਪਾਰਟੀ ਦੀ ਹਾਈ ਕਮਾਂਡ ਕਰਦੀ। ਬਹੁਤ ਸਾਰੇ ਸਾਡੇ ਇਹੋ ਜਿਹੇ ਪਹਿਲੇ ਰਹਿ ਚੁੱਕੇ ਜਿਨ੍ਹਾਂ ਦਾ ਬੰਦਾ ਹੀ ਕੋਈ ਨਹੀਂ ਸੀ। ਕੱਲੇ ਕਾਰਿਆਂ ਨੂੰ ਪਾਰਟੀ ਨੇ ਫੈਸਲਾ ਕੀਤਾ ਬਣਾ ਦਿਓ, ਸਾਰਿਆਂ ਨੇ ਮੰਨ ਲਿਆ। ਤਰਲੋ ਮੱਛੀ ਹੋਣ ਦੀ ਲੋੜ ਕਿਸੇ ਨੂੰ, ਟਾਈਮ ਤੋਂ ਪਹਿਲੇ ਕੋਈ ਚੀਜ਼ ਨਹੀਂ ਮਿਲ ਸਕਦੀ। ਹਮੇਸ਼ਾ ਵਕਤ ਹੁੰਦਾ ਹਰ ਚੀਜ਼। ਪਹਿਲੇ ਆਪਾਂ ਕੰਮ ਕਰੀਏ, ਏਕਤਾ ਦਾ ਸਬੂਤ ਦਈਏ, ਤਗੜੇ ਹੋ ਕੇ ਲਾਈਨ ਕੱਢ ਕੇ ਇਹਨਾਂ ਦੇ ਮੱਥੇ ਤੇ ਵਧੀਆ ਕਰੀਏ। ਆ ਸੈਸ਼ਨ ਹੁੰਦਾ ਤੁਹਾਡੇ, ਤੁਸੀਂ ਵੇਖ ਹੀ ਲੈਂਦੇ ਹੋ ਕਿਹੜਾ ਕਿਹੜਾ ਨਿੱਤਰਦਾ ਉੱਥੇ। ਤੁਹਾਨੂੰ ਬੋਲਿਆ ਕਿਸੇ ਦਾ? ਹੁਣ ਤਾਂ ਓਪਨ ਸੈਸ਼ਨ ਹੈ। ਜਿਹੜਾ ਨਿੱਤਰੇਗਾ ਉਹ ਸਾਫ ਸੁਥਰੀ ਇਮੇਜ ਰੱਖੇਗਾ, ਛਾਤੀ ਵਿੱਚ ਉਹੀ ਵੱਜ ਸਕਦਾ ਮੇਰੇ ਵੀਰੋ ਜਿਹਦਾ ਆਪਣਾ ਦਾਮਨ ਸਾਫ। ਤੋ ਇਸ ਗੱਲ ਕਾਰਨ ਜੀ ਤੇ ਸਾਰਿਆਂ ਦਾ ਬੜਾ ਕਰਦਾ, ਬਟ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਪਾਰਟੀ ਦੀ ਬਿਹਤਰੀ ਵਾਲੇ, ਅਸੀਂ ਪਹਿਲੇ ਵੀ ਪ੍ਰਧਾਨਗੀਆਂ ਸਿਰ ਤੋਂ ਵਾਰ ਕੇ ਪਾਰਟੀ ਵਾਸਤੇ ਰੱਖੀਆਂ ਨੇ, ਸ਼ਹਾਦਤਾਂ ਆਪਣੇ ਪੰਜਾਬ ਵਾਸਤੇ, ਆਪਣੀ ਪਾਰਟੀ ਵਾਸਤੇ ਦਿੱਤੀਆਂ, ਕਦੀ ਡੋਲੇ। ਤੁਹਾਡਾ ਦਾਸ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਸੰਤਾਲੀ ਸਾਲ ਹੋ ਗਏ ਇੱਕੋ ਜਮਾਤ ਚ ਰਹੇ। ਤੇ ਮੈਂ ਸਮਝਦਾ ਕਿਸੇ ਵੀ, ਭਾਵੇਂ ਆਰਮਡ ਫੋਰਸਸ ਲਾ ਲਓ, ਭਾਵੇਂ ਪੈਰਾਮਿਲਟਰੀ ਫੋਰਸਸ ਲਾ ਲਓ, ਭਾਵੇਂ ਦੁਨੀਆ ਦੀ ਕੋਈ ਤਾਕਤ ਵੇਖ ਲਓ, ਸਾਰਿਆਂ ਤੋਂ ਪਹਿਲੀ ਚੀਜ਼ ਆਪਾਂ ਕੀ ਵੇਖਦੇ ਹਾਂ? ਲਾਇਲਟੀ।
ਦੂਜੀ ਸੀਨੀਅਰਿਟੀ, ਕਿਸੇ ਮੇਜਰ ਨੂੰ ਓਵਰਨਾਈਟ ਜਰਨੈਲ ਨਹੀਂ ਬਣਾਇਆ ਜਾ ਸਕਦਾ। ਮੇਜਰ ਨੇ ਪਹਿਲੇ ਲੈਫਟੀਨੈਂਟ ਕਰਨਲ ਬਣਨਾ, ਭਾਵੇਂ ਜਿੰਨਾ ਮਰਜ਼ੀ ਕਾਬਲ ਹੋਵੇ, ਫਿਰ ਉਹ ਕਰਨਲ ਬਣੇਗਾ, ਫਿਰ ਬ੍ਰਿਗੇਡੀਅਰ ਬਣੇਗਾ, ਫਿਰ ਮੇਜਰ ਜਨਰਲ ਬਣੇਗਾ, ਫਿਰ ਲੈਫਟੀਨੈਂਟ ਜਨਰਲ ਬਣੇਗਾ, ਤੇ ਜੇ ਬਹੁਤ ਕਾਬਲ ਹੋਇਆ ਤੇ ਜਨਰਲ ਬਣੇਗਾ। ਹੁਣ ਸਾਡੇ ਵਿੱਚ ਕਈ ਇਹੋ ਜਿਹੇ ਜਿਹੜੇ ਕੈਪਟਨ ਤੋਂ ਜਾਂ ਮੇਜਰ ਤੋਂ ਸਿੱਧਾ ਹੀ ਕਹਿੰਦੇ ਮੈਨੂੰ ਜਰਨੈਲ ਬਣਾ ਦਿਓ। ਉਹਦੇ ਵਾਸਤੇ ਟਾਈਮ ਚਾਹੀਦਾ, ਟਾਈਮ ਚਾਹੀਦਾ। ਉਹਨਾਂ ਦਾ ਵੀ ਵਕਤ ਜ਼ਰੂਰ ਆਏਗਾ। ਸਾਨੂੰ ਵੀ ਛਿਆਲੀ ਸਾਲ ਹੋ ਗਏ। ਜਦੋਂ ਵੀ ਪਾਰਟੀ ਨੇ ਕੋਈ ਹੁਕਮ ਵਜਾਇਆ ਸੀ, ਉਸ ਨੂੰ ਮੰਨਿਆ ਤੇ ਮੰਨਾਂਗੇ। ਬਹੁਤ ਅੱਛੀ ਗੱਲ ਹੈ। ਅੱਜ ਮੈਂ ਆ ਭਗਵੰਤ ਤੇ ਦੂਜੇ ਚੌਥੇ ਤੇ ਅਜੇ ਗੱਲ ਬਹੁਤੀ ਨਹੀਂ ਮੈਂ ਕਰਨਾ ਚਾਹੁੰਦਾ। ਇਹ ਸਰਕਾਰ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਲਿਆ। ਵੇਖੋ, ਬੇਨਤੀ ਮੇਰੀ ਇਹ ਹੈ, ਜਦੋਂ ਅਸੀਂ ਬਹੁਤੇ, ਕਿਉਂਕਿ ਆਪਾਂ ਕਿਸਾਨ ਭਰਾ ਹੀ ਬੈਠੇ ਜਾਂ ਖੇਤ ਮਜ਼ਦੂਰ ਬੈਠੇ, ਅਸੀਂ ਕੋਈ ਮੱਝ ਜਾਂ ਗਾਂ ਵੀ ਖਰੀਦਣੀ ਹੁੰਦੀ, ਉਹਦੀ ਤੁਹਾਨੂੰ ਪਤਾ ਕੀਮਤ ਉਹਦੀ ਡਿਗਰੀ ਉਹਦੀ ਨਸਲ ਤੋਂ ਪੈਂਦੀ। ਘੋੜੇ ਖਰੀਦਣਾ ਨਸਲ ਹੀ ਉਹਦੇ ਤੋਂ ਕੀਮਤ ਪੈਂਦੀ। ਅਰਬੀ ਘੋੜਾ ਕਰੋੜਾਂ ਵਿੱਚ ਵੀ ਹੈ, ਦੇਸੀ ਖੱਚਰ ਹਜ਼ਾਰਾਂ ਵਿੱਚ ਵੀ ਮਿਲ ਜਾਂਦਾ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਫੈਸਲੇ ਪੰਜਾਬ ਨੇ ਕਰਨਾ, ਪਰ ਫੈਸਲੇ ਕਰਨ ਤੋਂ ਪਹਿਲੇ ਸਾਨੂੰ ਵੇਖਣ ਦੀ ਲੋੜ ਸੀ ਕਿ ਜਿਨ੍ਹਾਂ ਨੂੰ ਅਸੀਂ ਲੈ ਕੇ ਆਏ ਹਾਂ, ਆਪਾਂ ਕੋਈ ਫੋਰਥ ਕਲਾਸ ਨੌਕਰੀ ਵੀ ਕੱਢ ਰਹੇ, ਪਹਿਲੇ ਮੁੰਡੇ ਨੂੰ ਕੁਆਲੀਫਿਕੇਸ਼ਨ ਪੁੱਛੀ ਜਾਂਦੀ, ਫਿਰ ਉਹਨੂੰ ਪੁੱਛਿਆ ਜਾਂਦਾ, ਕਾਕਾ ਕਿੱਥੇ ਕੰਮ ਕੀਤਾ, ਤੈਨੂੰ ਕੋਈ ਐਕਸਪੀਰੀਅੰਸ ਹੈ? ਆਪਾਂ ਕਿਹੜੇ ਬੰਦਿਆਂ ਨੂੰ ਜਿਹੜੇ ਸਟੇਜਾਂ ਤੇ ਖੜੇ ਹੋ ਕੇ ਮਸ਼ਕਰੀਆਂ ਕਰਨ ਵਾਲੇ ਆ। ਕੱਲ ਪਰਸੋਂ ਰਾਜਾ ਜੀ ਇਹਨੇ ਇਹ ਗੱਲ, ਸੰਦੀਪ ਇੱਕ ਮਿੰਟ, ਉਹ ਕਾਕਾ ਪੀਪੀਐਸ ਵਾਲਿਆ ਦੋ ਮਿੰਟ ਖਲੋ ਜਾ, ਇਹ ਵੀ ਸਾਡੇ ਸਕੂਲ ਦਾ ਹੀ ਹੈ, ਕਵਲਜੀਤ ਸਿੰਘ ਇਹਦਾ ਨਾਮ। ਇਹ ਕਹਿੰਦਾ ਰਾਹੁਲ ਗਾਂਧੀ ਜੀ ਦੇ ਖਿਲਾਫ, ਕਹਿੰਦਾ ਇਹ ਜਿਹੜਾ ਇਹਨਾਂ ਦਾ ਲੀਡਰ ਹੈ ਇਹ ਲਾਂਚ ਨਹੀਂ ਹੋ ਸਕਿਆ ਚੰਦਰਯਾਨ। ਉਹ ਮੈਂ ਕਿਹਾ ਕਾਕਾ, ਚੰਦਰਯਾਨ ਅੱਜ ਵੀਹ ਸਾਲ ਹੋ ਗਏ ਨੇ ਮੈਂਬਰ ਆਫ ਪਾਰਲੀਮੈਂਟ ਬਣ ਗਏ, ਕਾਂਗਰਸ ਦੇ ਪ੍ਰਧਾਨ ਬਣ ਚੁੱਕੇ ਨੇ, ਚਾਰ ਚਾਰ ਹਜ਼ਾਰ ਕਿਲੋਮੀਟਰ ਦੇਸ਼ ਦੀ ਏਕਤਾ ਵਾਸਤੇ, ਘੱਟ ਗਿਣਤੀਆਂ ਵਾਸਤੇ, ਦਲਿਤ ਭਾਈਚਾਰੇ ਵਾਸਤੇ, ਸਾਡੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ, ਹਿੰਦੁਸਤਾਨ ਨੂੰ ਇੱਕ ਕਰਨ ਵਾਸਤੇ, ਨਫ਼ਰਤ ਦੀ ਰਾਜਨੀਤੀ ਨੂੰ ਪਾਸੇ ਜਾਣ ਵਾਸਤੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਗਏ। ਤੇ ਤੂੰ ਜਿਸ ਟਾਈਮ ਰਾਹੁਲ ਗਾਂਧੀ ਲਾਂਚ ਹੋਇਆ, ਉਸ ਟਾਈਮ ਇਹ ਬੰਦਾ ਇੱਕ ਖੋਤੇ ਤੇ ਚੜਿਆ ਸੀ, ਤੁਸੀਂ ਵੇਖਿਆ ਹੋਣਾ, ਜਿਹਦੇ ਗਲ 'ਚ ਇਹਦੇ ਦੂਜੇ ਹਾਰ ਪਾਏ ਸੀ, ਤੇ ਇਹਦਾ ਗੀਤ ਵੀ ਚੱਲਦਾ ਹੁੰਦਾ ਇੰਸਟਾਗ੍ਰਾਮ ਤੇ, ਵੀ ਕੀ ਸੀ ਗੀਤ ਪਾਵੇ, ਤੁਹਾਨੂੰ ਸਾਰਿਆਂ ਦਾ ਪਤਾ ਹੀ ਕਿਹੜਾ ਹੋਏ ਆ। ਖੋਲਿਓ ਯਾਰ, ਜਿਹੜੇ ਖੋਤੇ ਤੇ ਚੜਾ ਕੇ ਭਗਵੰਤ ਘੁੰਮ ਰਿਹਾ, ਇਹਨੂੰ ਪੁਰਾਣੇ ਵਕਤ ਦਾ ਹੈ ਆ ਛੇਤਰਾਂ ਦਾ ਹਾਰ ਹੋਵੇ, ਅੱਗੇ ਕੀ ਹੈ ਆਪਣਾ ਨਹੀਂ ਆਪਣਾ ਪਤਾ ਨਹੀਂ ਕਿਹੜਾ ਹੋਵੇ ਤੇ ਛਿੱਤਰਾਂ ਦਾ ਗਾਣਾ, ਉਹ ਇਹਦੇ ਪੈ ਜਾਣ। ਇਹ ਟਾਈਮ ਆਉਣ ਲੱਗਾ ਜਿਹੜਾ ਇਹਨਾਂ ਦਾ ਆਪ ਦਾ ਗਿਆਨ ਹੈ ਨਾ, ਇਹ ਹੁਣ ਥੋੜਾ ਜਿਹਾ ਹੀ ਰਹਿ ਗਿਆ, ਇਹ ਫੇਰ ਖੋਤੇ ਤੇ ਲੋਕ ਚੜਾਉਣੇ। ਜੋ ਇਹਨਾਂ ਨੇ ਪੰਜਾਬ ਨਾਲ ਕੀਤਾ, ਮੈਂ ਹੈਰਾਨ ਹਾਂ। ਔਰ ਰਾਜਾ ਜੀ, ਚਾਰ ਦਿਨ ਪਹਿਲੇ ਕੇਜਰੀਵਾਲ ਆਇਆ, ਐਨਸੀਸੀ ਦੇ ਆ ਸਾਡੀਆਂ ਭੈਣਾਂ ਬੇਟੀਆਂ, ਐਨਸੀਸੀ ਦੇ ਕੈਡਿਟਸ ਨੂੰ, ਬੱਚਿਆਂ ਨੂੰ ਸਹੁੰ ਚੁਕਾਈ ਨਸ਼ਾ ਮੁਕਤ ਹੋਣ ਦੀ, ਤੇ ਸਹੁੰ ਚੁਕਾ ਕੌਣ ਰਿਹਾ? ਇਹ ਕੇਜਰੀਵਾਲ ਦਾ ਕਮਾਲ। ਕੇਜਰੀਵਾਲ ਸ਼ਰਾਬ ਦੇ ਕਾਂਡ ਵਿੱਚ ਛੇ ਮਹੀਨੇ ਤਿਹਾੜ ਦੀ ਜੇਲ੍ਹ 'ਚ ਰਹਿ ਕੇ ਆਇਆ। ਨਸ਼ੇ ਦੇ ਕਾਂਡ ਦੇ ਵਿੱਚ ਨਸ਼ੇ ਦੇ ਕਾਂਡ ਦੇ ਵਿੱਚ ਕੇਜਰੀਵਾਲ, ਇਹਨਾਂ ਦਾ ਸਿਸੋਦੀਆ, ਇਹਨਾਂ ਦਾ ਜੈਨ, ਇਹਨਾਂ ਦਾ ਵਿਜੇ ਨਾਇਰ ਸਾਲ ਸਾਲ ਕੈਦ ਕੱਟ ਕੇ ਆਏ ਨੇ ਤੇ ਨਸ਼ਾ ਛੁਡਾਉਣ ਦੀ ਮੁਹਿੰਮ ਦੇ ਵਿੱਚ ਇਹ ਬ੍ਰਾਂਡ ਐਂਬੈਸਡਰ। ਤੇ ਦੂਜਾ ਜਿਹੜਾ ਤੇ ਭਗਵੰਤ, ਦੋ ਹਜ਼ਾਰ ਉੱਨੀ ਦੇ ਵਿੱਚ ਬਰਨਾਲੇ ਸ਼ਹਿਰ ਦੇ ਵਿੱਚ ਇਹਨਾਂ ਨੇ ਇਕੱਠ ਕੀਤਾ ਆਪ ਵਾਲਿਆਂ ਨੇ, ਜਿਹਦੇ ਵਿੱਚ ਕੇਜਰੀਵਾਲ ਆਇਆ। ਉਦੋਂ ਰੌਲਾ ਸੀ ਕਿ ਕੇਜਰੀਵਾਲ ਸਾਹਿਬ ਚੀਫ ਚੀਫ ਮਿਨਿਸਟਰ ਦਾ ਕੋਈ ਸਾਨੂੰ ਚਿਹਰਾ ਦੇਣਾ ਪਏਗਾ, ਬਾਈ ਦੀਆਂ ਇਲੈਕਸ਼ਨ ਹੋਣ ਵਾਲੀਆਂ। ਉਦੋਂ ਪੰਜ ਚਾਰ ਹਜ਼ਾਰ ਦੇ ਇਕੱਠ ਤੇ ਸਾਰਾ ਕੁਝ ਫੇਸਬੁੱਕਾਂ ਤੇ ਪਿਆ। ਇਹਨਾਂ ਨੇ, ਤੁਸੀਂ ਵੇਖੋ, ਆਪ ਵਾਲਿਆਂ ਨੇ, ਇਹਨਾਂ ਨੇ ਭਗਵੰਤ ਮਾਨ ਦੇ ਮਦਰ ਜਿਹੜੇ ਸੀ, ਸਾਡੇ ਬਹੁਤ ਸਤਿਕਾਰਯੋਗ ਮਾਤਾ ਜੀ, ਉਹਨਾਂ ਨੂੰ ਬੁਲਾਇਆ। ਮੁੰਡੇ ਤੋਂ ਹੱਥ ਰਖਵਾਇਆ ਗਿਆ ਮਾਂ ਦੇ ਸਿਰ ਤੇ, ਮੁੰਡੇ ਤੋਂ ਮਾਂ ਦੇ ਸਿਰ ਤੇ ਹੱਥ ਰਖਵਾ ਕੇ ਪੰਜਾਬ ਨੂੰ ਕਸਮ ਦਿੱਤੀ ਗਈ ਕਿ ਅੱਜ ਤੋਂ ਬਾਅਦ ਇਹ ਨਸ਼ੇ ਦਾ ਸੇਵਨ ਨਹੀਂ ਕਰੇਗਾ। ਮੇਰੇ ਵੀਰੋ, ਉਹ ਤੁਸੀਂ ਦੋ ਬ੍ਰਾਂਡ ਐਂਬੈਸਡਰ ਬਣਾਏ। ਮੈਂ ਕਿਹਾ ਪੰਜਾਬ ਨੂੰ ਨਸ਼ਾ ਮੁਕਤ ਤਾਂ ਕਰੋਗੇ, ਤੁਹਾਡਾ ਮੁੱਖ ਮੰਤਰੀ ਅਜੇ ਤੱਕ ਨਸ਼ਾ ਮੁਕਤ ਨਹੀਂ ਹੋਇਆ। ਆ ਦੱਸੋ, ਢਾਈ ਵਜੇ ਤੋਂ ਬਾਅਦ ਮੈਂ ਤਾਂ ਅਸੈਂਬਲੀ 'ਚ ਵੇਖਣਾ, ਦੋ ਵਜੇ ਤੋਂ ਪਹਿਲੇ, ਦੁਪਹਿਰ ਦੀ ਲੰਚ ਬ੍ਰੇਕ ਤੋਂ ਪਹਿਲੇ ਭਗਵੰਤ ਇੱਕ ਹੁੰਦਾ ਤੇ ਢਾਈ ਵਜੇ ਤੋਂ ਬਾਅਦ ਦੂਜਾ ਹੁੰਦਾ, ਉਦੋਂ ਤੱਕ ਕੰਮ ਔਨ ਹੋ ਗਿਆ ਹੁੰਦਾ। ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਇਹਨਾਂ ਲੋਕਾਂ ਦੇ ਹੱਥ ਪੰਜਾਬ ਮਹਿਫੂਜ਼ ਹੋ ਸਕਦਾ। ਫਿਰ ਵੇਖੋ ਦਰਬਾਰ ਸਾਹਿਬ, ਪਹਿਲੇ ਜਲੰਧਰ ਦੀ ਇੱਕ ਬਾਈ ਇਲੈਕਸ਼ਨ ਆਈ ਬਾਬਾ ਜੀ, ਉਦੋਂ ਹਜ਼ਾਰਾਂ ਬੱਚੇ ਇਕੱਠੇ ਕਰਕੇ ਦਰਬਾਰ ਸਾਹਿਬ ਪਰਕਰਮਾ ਸਾਹਿਬ ਤੇ ਲੈ ਗਏ ਨੌਜਵਾਨ ਬੱਚਿਆਂ, ਉੱਥੇ ਸਹੁੰ ਖਵਾਈ ਉਧਰ ਭਗਵੰਤ, ਜੋ ਤੁਸੀਂ ਦੇਖਿਆ ਹੀ ਹੋਣਾ। ਉਹ ਇਲੈਕਸ਼ਨ ਮੁੱਕ ਗਈ। ਹੁਣ ਦੂਜੀ ਆ ਰਹੀ ਆ ਜਿਹੜੀ ਲੁਧਿਆਣੇ ਵੈਸਟ ਵਾਲੀ ਹੈ। ਹੁਣ ਲੁਧਿਆਣੇ ਵਾਲੇ ਬੱਚਿਆਂ ਨੂੰ ਸਹੁੰ ਖਵਾ ਲਈ। ਤੇ ਸਹੁੰ ਖਵਾਉਣ ਵਾਲਾ ਕਿਹੜਾ? ਜਿਹੜੇ ਸਾਲ ਸਾਲ ਤਿਹਾੜ ਜੇਲ੍ਹ ਚ ਨਸ਼ਿਆਂ ਦੇ ਸਕੈਂਡਲ, ਨੌ ਦਸ ਹਜ਼ਾਰ ਕਰੋੜ ਦਾ ਐਕਸਾਈਜ਼ ਦਾ ਸਕੈਮ ਹੈ, ਜਿਹਦੇ ਵਿੱਚ ਸਾਰੇ ਤਿਹਾੜ ਚ ਰਹਿ ਕੇ ਆਏ, ਕੰਗਾਲ ਕਰਕੇ ਸੂਬੇ ਨੂੰ।
ਅੱਜ ਤੋਂ ਪੱਚੀ ਤੀਹ ਸਾਲ ਪਹਿਲੇ ਤੱਕ ਪੰਜਾਬ ਇੱਕ ਨੰਬਰ ਦਾ ਪਰ ਕੈਪੀਟਾ ਦਾ ਸੂਬਾ ਸੀ, ਸਾਰਿਆਂ ਨਾਲੋਂ ਵੱਧ ਅੱਜ ਦੇ ਕੰਗਾਲੀਆ ਕੋਈ ਸੂਬਾ ਹੈ ਤੇ ਪੰਜਾਬ ਦਾ। ਮੇਰੇ ਵੀਰੋ, ਇਹੀ ਕੇਜਰੀਵਾਲ ਨੇ ਸਾਰੇ ਤੁਸੀਂ ਫੇਸਬੁੱਕ ਤੇ ਜਿਹੜੀ ਜਿਹੜੀ ਮੈਂ ਗੱਲ ਕਰਦਾ, ਤੁਸੀਂ ਸਾਰੇ ਵਿਦ ਰਿਕਾਰਡ ਹੈ। ਕੇਜਰੀਵਾਲ ਨੇ ਕਿਹਾ ਸੀ, ਮੈਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ। ਪ੍ਰੈਸ ਵਾਲਿਆਂ ਨੇ ਪੁੱਛਿਆ, ਕੇਜਰੀਵਾਲ ਸਾਹਿਬ, ਇੱਥੇ ਤਾਂ ਕਰਜ਼ਾ ਆਲਰੇਡੀ ਢਾਈ ਲੱਖ ਕਰੋੜ ਦਾ, ਤੁਸੀਂ ਦੱਸੋ ਤੁਹਾਡੀ ਸਰਕਾਰ ਬਣਾਵਾਂਗੇ, ਪੰਜਾਬ ਦੀ ਜਿਹੜੀ ਤਰੱਕੀ ਇਹਦੇ ਵਿੱਚ ਕਿਸ ਤਰ੍ਹਾਂ ਪੈਸੇ ਕਿੱਥੋਂ ਲੈ ਕੇ ਆਓ? ਕਹਿਣ ਲੱਗਾ ਕੇਜਰੀਵਾਲ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਹਾਂ, ਇਹੀ ਤਾਂ ਮੇਰੀ ਸਾਰਿਆਂ ਨਾਲੋਂ ਵੱਡੀ ਤਾਕਤ ਹੈ। ਮੈਂ ਤੁਹਾਨੂੰ ਉਹਨਾਂ ਫਿਰ ਦੋ ਦੱਸੇ ਤਰੀਕੇ। ਇੱਕ ਤਾਂ ਕਹਿੰਦਾ ਤਿੰਨ ਦਰਿਆਵਾਂ 'ਚ ਜਿਹੜੀ ਰੇਤ, ਇਹ ਮੈਂ ਵੀਹ ਹਜ਼ਾਰ ਕਰੋੜ ਸਾਲਾਨਾ ਤੁਹਾਨੂੰ ਉਹਦੇ ਤੋਂ ਰੇਤ ਤੋਂ ਇਕੱਠੇ ਕਰਕੇ ਦਿਆਂਗਾ। ਤੇ ਐਵਰੇਜ ਮੇਰੇ ਵੀਰੋ ਤੇ ਭਰਾਓ ਤੇ ਭੈਣੋ, ਅਜੇ ਤੱਕ ਐਵਰੇਜ ਨਿਕਲੀ ਜੇ ਦੋ ਸੌ ਅਠਾਸੀ ਕਰੋੜ ਰੁਪਏ, ਨੌ ਸੌ ਕਰੋੜ ਇਹਨੇ ਦਿੱਤਾ ਤਿੰਨਾਂ ਸਾਲਾਂ 'ਚ, ਆਉਣਾ ਚਾਹੀਦਾ ਸੱਠ ਹਜ਼ਾਰ ਕਰੋੜ। ਅਸੀਂ ਪੁੱਛ ਲਿਆ, ਦਸ ਪੈਸੇ ਗਏ ਕਿੱਥੇ? ਉਹਦਾ ਮਤਲਬ ਫਿਰ ਤੁਹਾਡੇ ਕੋਲ ਨੇ। ਦੂਜਾ ਇਹਨੇ ਕਿਹਾ ਕਿ ਪੰਜਾਬ ਦਾ ਅੱਜ ਤੋਂ ਤਿੰਨ ਸਾਲ ਪਹਿਲੇ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ। ਕੇਜਰੀਵਾਲ ਦਾ ਬਿਆਨ ਸੀ ਕਿ ਚਾਲੀ ਪਰਸੈਂਟ ਇਸ ਬਜਟ ਦੇ ਵਿੱਚ ਚੋਰੀ ਹੁੰਦੀ, ਮੈਂ ਚੋਰੀ ਰੋਕੂੰਗਾ। ਉਹਨੇ ਕਿਹਾ ਚਾਲੀ ਛੱਡ ਲਓ, ਵੀਹ ਪਰਸੈਂਟ ਇਸ ਚੋਰੀ ਨੂੰ ਰੋਕ ਕੇ ਮੈਂ ਚੌਂਤੀ ਹਜ਼ਾਰ ਕਰੋੜ ਰੁਪਈਆ ਤੇ ਵੀਹ ਹਜ਼ਾਰ ਮਾਈਨਿੰਗ ਦਾ ਚੁਰੰਜਾ ਹਜ਼ਾਰ ਸਾਲ ਦਾ ਪੰਜਾਬ ਦੀ ਤਰੱਕੀ ਵਾਸਤੇ ਦਿਆਂਗਾ। ਤੀਜੀ ਗੱਲ ਕਹੀ ਕਿ ਮੇਰੀ ਵਚਨਬੱਧ, ਇੱਕ ਰੁਪਈਆ ਵੀ ਕਰਜ਼ਾ ਇਸ ਤੋਂ ਬਾਅਦ ਪੰਜਾਬ ਨਹੀਂ ਚੁੱਕੇਗਾ, ਜਦੋਂ ਤੱਕ ਪੰਜ ਸਾਲ ਸਾਡੀ ਟਰਮ ਮੁੱਕੇਗੀ। ਇਸ ਕਰਜ਼ੇ ਨੂੰ ਢਾਈ ਢਾਈ ਲੱਖ ਕਰੋੜ ਦੇ ਨੂੰ ਅਸੀਂ ਲੱਖ ਸਵਾ ਲੱਖ ਕਰੋੜ ਤੱਕ ਲੈ ਗਏ। ਮੇਰੇ ਵੀਰੋ, ਚੌਂਤੀ ਹਜ਼ਾਰ ਕਰੋੜ ਚੋਂ ਇੱਕ ਨਹੀਂ ਜੇ ਮਿਲਿਆ। ਹੁਣ ਤੱਕ ਇੱਕ ਲੱਖ ਦੋ ਹਜ਼ਾਰ ਕਰੋੜ ਰੁਪਈਆ ਉਹ ਜਾਣਾ ਚਾਹੀਦਾ, ਸੱਠ ਹਜ਼ਾਰ ਮਾਈਨਿੰਗ ਦਾ ਜਾਣਾ ਚਾਹੀਦਾ, ਕੁਝ ਨਹੀਂ ਲੱਭਾ। ਹੁਣ ਕਰਜ਼ਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਦੋ ਲੱਖ ਤਿਹੱਤਰ ਹਜ਼ਾਰ ਕਰੋੜ। ਜਿੱਦਣ ਕਾਂਗਰਸ ਦੀ ਸਰਕਾਰ ਗਈ, ਦੋ ਲੱਖ ਤਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਇਸ ਟਾਈਮ ਅੱਜ ਦੇ ਦਿਨ ਤਿੰਨ ਲੱਖ ਨੱਬੇ ਹਜ਼ਾਰ ਕਰੋੜ ਹੋ ਗਿਆ। ਤਿੰਨਾਂ ਸਾਲਾਂ 'ਚ ਇੱਕ ਲੱਖ ਵੀਹ ਹਜ਼ਾਰ ਕਰੋੜ ਵੱਧ ਗਿਆ। ਅਗਲੇ ਸਾਲ ਦੇ ਐਂਡ ਤੱਕ ਸਾਢੇ ਚਾਰ ਲੱਖ ਹੋਣਾ ਤੇ ਜਦੋਂ ਤੱਕ ਇਹ ਗਣੋ ਲਹਿਣੇ ਨੇ ਪੰਜ ਲੱਖ ਟੱਪ ਜਾਣਾ। ਤੇ ਇੱਥੇ ਛੱਡ ਕੇ ਕੀ ਜਾਣਾ? ਹੁਣ ਤੇ ਜ਼ਹਿਰ ਖਾਣ ਤੋਂ ਵੀ ਇਹਨਾਂ ਕੋਲ ਪੈਸੇ ਨਹੀਂ। ਤੁਸੀਂ ਬੂਥਾਂ ਦੀ ਗੱਲ ਕਰਦੇ ਹੋ, ਜਿਸ ਕਿਸਮ ਦੇ ਹਾਲਾਤ ਬਣੇ ਨੇ ਮੇਰੇ ਵੀਰੋ, ਪੰਜਾਬ 'ਚ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਿਸੇ ਨੇ ਬੂਥ ਤੇ ਵੀ ਨਹੀਂ ਬਹਿਣਾ। ਇਹਨਾਂ ਦੀ ਗਿਣਤੀ ਦੋ ਤਿੰਨ ਅਸੈਂਬਲੀ ਸੈਗਮੈਂਟ ਤੋਂ ਉੱਤੇ ਨਹੀਂ ਆਣੀ। ਤੇ ਮੇਰਾ ਜਿਹੜਾ ਪੋਲੀਟੀਕਲ ਐਕਸਪੀਰੀਅੰਸ ਉਹਦੇ ਤੋਂ ਮੈਂ ਦੱਸ ਸਕਦਾ, ਬੜਾ ਬੁਜ਼ਦਿਲ ਬੰਦਾ ਹੈ ਭਗਵੰਤ। ਇਹਨੇ ਪਹਿਲੀ ਗੱਲ ਇਲੈਕਸ਼ਨ ਹੀ ਨਹੀਂ ਲੜਨੀ। ਹੈਪੀ ਜੀ, ਇਹਨੂੰ ਪਤਾ ਜੇ ਇਲੈਕਸ਼ਨਾਂ ਤੱਕ ਮੈਂ ਰੋਕਿਆ ਤਾਂ ਮੇਰੇ ਗੁੱਟ ਨੂੰ ਕਿਸੇ ਚੰਗੇ ਬੰਦੇ ਨੇ ਹੱਥ ਪਾ ਦੇਣਾ।
ਇਹ ਗਿਣਤੀ ਤੋਂ ਪਹਿਲੇ ਭੱਜ ਜਾਣਾ। ਕਿ ਅੱਜ ਮੇਰੀ ਗੱਲ ਇਹ ਨੋਟ ਕਰ ਲਓ ਮੁੱਲਾਂਪੁਰ ਇਲਾਕੇ ਵਾਲਿਓ, ਇਹ ਵੀ ਦਿਨ ਆ ਜਾਣਾ, ਤੁਹਾਨੂੰ ਉਦੋਂ ਹੀ ਪਤਾ ਲੱਗਣਾ, ਰਾਤ ਦੇ ਹਨੇਰੇ ਦੇ ਵਿੱਚ ਹੀ ਨਿਕਲ ਜਾਣਾ। ਆਪਾਂ ਲੱਭਦੇ ਫਿਰਨਾ ਗਏ ਕਿੱਥੇ ਨੇ। ਇਹ ਜਿਸ ਤਰ੍ਹਾਂ ਆਉਂਦੇ ਨਹੀਂ ਹੁੰਦੇ ਆ ਇੱਥੇ ਤੁਹਾਡੇ ਆ ਪੁਰਾਣੇ ਵਕਤੇ ਦੇ ਆ ਖੁੱਲੀਆਂ ਸੀ ਏਜੰਸੀਆਂ, ਜਿਹੜੇ ਪੈਸੇ ਦੋ ਨੰਬਰ ਇੱਕ ਰੁਪਈਏ ਨੂੰ ਦੋ ਰੁਪਈਏ ਕਰ ਦਿੰਦੇ ਸੀ ਮਹੀਨੇ ਬਾਅਦ, ਤੇ ਜਦ ਛੇ ਕੁ ਮਹੀਨੇ ਚੰਗਾ ਪੈਸਾ ਇਕੱਠਾ ਹੋ ਜਾਂਦਾ ਉਦੋਂ ਹੀ ਪਤਾ ਲੱਗਦਾ ਰਾਤੋਂ ਰਾਤ ਉਹਦੀ ਦੁਕਾਨ ਹੀ ਬੰਦ ਹੋ ਗਈ, ਪਤਾ ਕਿੱਧਰ ਨਿਕਲ ਗਏ। ਇਹ ਇਸ ਤਰ੍ਹਾਂ ਜਾਣਾ। ਆਪਾਂ ਆਪਣਾ ਘਰ ਇੱਕ ਰੱਖੀਏ। ਅਕਾਲੀ ਦਲ ਦੇ ਪੱਲੇ ਕੁਝ ਨਹੀਂ, ਭਾਜਪਾ ਨੂੰ ਬਣਨੇ ਕਿਸੇ ਨੇ ਦੇਣਾ। ਇਹਨਾਂ ਕੋਸ਼ਿਸ਼ ਹਰ ਕਰੇ, ਕੋਈ ਕੋਸ਼ਿਸ਼ ਨਹੀਂ ਛੱਡਣੀ ਭਾਜਪਾ, ਬਟ ਭਾਜਪਾ ਦੀ ਦਾਲ ਪੰਜਾਬ 'ਚ ਨਹੀਂ ਗਲਣੀ, ਕਸ਼ਮੀਰ 'ਚ ਨਹੀਂ ਗਲਣੀ, ਕੇਰਲਾ 'ਚ ਨਹੀਂ ਗਲਣੀ, ਬੰਗਾਲ 'ਚ ਨਹੀਂ ਗਲਣੀ, ਤੇ ਜਿਹੜੀਆਂ ਸਾਡੀਆਂ ਨਾਰਥ ਈਸਟਰਨ ਸੂਬੇ ਜੇ ਤੋਂ ਨਾਗਾਲੈਂਡ, ਮਿਜ਼ੋਰਮ, ਮਨੀਪੁਰ, ਸਿੱਕਮ, ਅਰੁਣਾਚਲ ਪ੍ਰਦੇਸ਼, ਇੱਥੇ ਕੁਝ ਨਹੀਂ ਬਣਨਾ। ਤੋ ਕਾਇਮ ਰਹੀਏ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਹੈ ਤਾਂ ਯਕੀਨ ਦਿਵਾਉਣਾ, ਹਰ ਵਰਕਰ ਦੀ ਇੱਜ਼ਤ ਤੇ ਕਦਰ ਜਿਸ ਤਰ੍ਹਾਂ ਕਿਸੇ ਟਾਈਮ ਕਾਂਗਰਸ ਦੀ ਸੋਚ ਵਾਲੇ ਜਿਹੜੇ ਚੀਫ ਮਿਨਿਸਟਰ ਹੁੰਦੇ ਸੀ, ਉਹਨਾਂ ਦੇ ਵੇਲੇ ਸਾਡੇ ਵਰਕਰ ਦੀ, ਸਾਥੀਆਂ ਦੀ ਕਦਰ ਹੁੰਦੀ ਸੀ, ਕਾਕਾ ਉਹੀ ਹੋਈ। ਜੇ ਕਦਰ ਨਹੀਂ, ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਹੋਣ ਦਿੱਤੀ, ਕਿਉਂਕਿ ਉਹ ਕਾਂਗਰਸੀ ਹੈ, ਉਹਦੀ ਸੋਚ ਕਾਂਗਰਸ ਦੀ ਨਹੀਂ ਸੀ, ਉਹ ਬਗਾਨੀ ਜਮਾਤ ਚੋਂ ਆਇਆ ਸੀ। ਸਾਡੀ ਮਜਬੂਰੀ ਸੀ ਉਸ ਟਾਈਮ ਉਹਨੂੰ ਲੈਣਾ, ਲੈ ਲਿਆ, ਵੱਡੀ ਕੀਮਤ ਸਾਨੂੰ ਅਦਾ ਕਰਨੀ। ਤੋ ਮੈਂ ਸੰਦੀਪ ਜੀ ਤੁਹਾਨੂੰ, ਤੁਹਾਡੇ ਸਾਥੀਆਂ ਨੂੰ ਮੁਬਾਰਕ ਦੇਣਾ ਚਾਹੁੰਦਾ। ਅਸੀਂ ਵੀ ਚਾਹੁੰਦੇ ਕਿ ਕੈਪਟਨ ਸੰਦੀਪ ਸੰਧੂ ਅਗਲੀ ਵਾਰ ਐਮਐਲਏ, ਕਿਉਂਕਿ ਸੰਦੀਪ ਸੰਧੂ ਬਹੁਤ ਕਾਬਲ ਤੇ ਜਿਹੜਾ ਵੀ ਆਉਣ ਵਾਲਾ ਮੁੱਖ ਮੰਤਰੀ ਹੋਏਗਾ ਇਸ ਤੋਂ ਬਿਨਾਂ ਨਹੀਂ ਚੱਲ ਸਕੇਗਾ। ਇਹ ਤੁਹਾਨੂੰ ਇਹ ਵੀ ਪਤਾ, ਇਹਦੇ ਕੋਲ ਟ੍ਰੇਨਿੰਗ ਇਹੋ ਜਿਹੀ ਹੈ, ਇਹ ਉਹ ਪਾਇਲਟ ਹੈ, ਜਹਾਜ਼ ਭਾਵੇਂ ਕਿਸੇ ਨੇ ਉਡਾਣਾ ਜਾਂ ਲੈਂਡ ਕਰਾਉਣਾ, ਇਹਦੇ ਤੋਂ ਬਿਨਾਂ ਨਹੀਂ ਹੋਣਾ। ਤੇ ਇਹਦੀ ਗੱਲ ਤੇ ਆਪੇ ਹੀ ਬਣ ਜਾਣੀ। ਇੱਥੇ ਪਿਛਲੀ ਸਰਕਾਰ ਦੇ ਵਿੱਚ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਚੱਲਦੀ ਜਾਂ ਕੈਪਟਨ ਸੰਦੀਪ ਸਿੰਘ ਸਿੰਘ ਦੀ ਚੱਲਦੀ, ਹੋਰ ਤਾਂ ਤੀਜਾ ਹੈ ਹੀ ਕੋਈ ਨਹੀਂ ਸੀ, ਬਾਕੀ ਤਾਂ ਪਰਦਾ ਹੀ ਸੀ ਸਾਰਾ। ਤੋ ਇਸ ਗੱਲ ਦਾ
ਨਹੀਂ, ਸੀਐਮ ਜਿਹੜਾ ਮਰਜ਼ੀ ਹੋਵੇ, ਜਹਾਜ਼ ਹੀ ਚਲਾਊਗਾ ਇਹ।
ਕੌਣ ਮੈਂ ਕਹਿੰਦਾ ਕਿਸੇ ਦੀ ਵਾਰੀ ਆ ਗਈ, ਜਹਾਜ਼ ਦੇ ਨੂੰ ਪਤਾ ਕਿ ਕਿਹੜਾ ਇੰਸਟਰੂਮੈਂਟ ਕਦੋਂ ਨੱਪਣਾ ਤੇ ਕਿੱਥੇ ਕੁ ਤੱਕ ਜਾਣਾ। ਇਹਦੇ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਜਹਾਜ਼ ਤੇ ਜਾਣਾ ਤੇ ਇਹਦੇ ਤੋਂ ਬਿਨਾਂ ਨਹੀਂ ਉੱਡਣਾ। ਇਹ ਇੰਨਾ ਮੈਂ ਤੁਹਾਨੂੰ ਦੱਸਦਾ, ਨਹੀਂ ਤਾਂ ਫੋਰਸ ਲੈਂਡਿੰਗ ਵੀ ਜਹਾਜ਼ ਦੀ ਕਰਾਉਂਦੀ ਹੈ ਜੇ ਪੋਜੀਸ਼ਨ ਚ ਹੈ। ਸੋ ਤੁਹਾਡੇ ਹਲਕੇ ਦੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਤੁਹਾਡਾ ਕੰਮ ਤੇ ਵਧੀਆ ਹੀ ਹੈ। ਤੋ ਇਹਦੇ ਜ਼ਰੀਏ ਤੇ ਅਸੀਂ ਕਹੀਏ ਜੇ ਲੈਂਡ ਕਰਾਉਣੀ, ਸਾਨੂੰ ਵੀ ਇਹਦੇ ਬਾਰਾਂ ਚੌਦਾਂ ਸਾਲ ਇਹਨੇ ਵੀ ਲੈਂਡ ਹੁੰਦੇ। ਤੋ ਇਸ ਗੱਲ ਕਾਰਨ ਭਾਵੇਂ ਸਾਡਾ ਛੋਟਾ ਭਰਾ ਹੀ ਹੈ, ਗੁੱਸਾ ਜਿਹੜਾ ਸਾਡਾ ਇਹਦੇ ਨਾਲ ਰਹਿੰਦਾ, ਕਿਉਂਕਿ ਮੇਰੇ ਨਾਲੋਂ ਛੇ ਸੱਤ ਸਾਲ ਛੋਟਾ ਹੈ, ਬਟ ਹੈ ਸਿਆਣਾ। ਇਹਨੇ ਸੋਚਿਆ ਕਿ ਜੇ ਬਾਜਵਾ ਸਾਹਿਬ ਨੂੰ ਨਾ ਹੀ ਆਉਂਦੀ।